ਆ ਆਓ ਮਨ ਮਰਜ਼ੀ ਦੇ ਨਾਲ ਰਿਹਾ ਵਿੱਚ ਦੁਨੀਆ, ਮਨ ਮਰਜ਼ੀ ਨਾਲ ਰਿਹਾ ਵਿੱਚ ਦੁਨੀਆ, ਇਸ ਤਮਾ ਨੇ ਮੈਨੂੰ ਮਾਰਿਆ ਸੀ। ਆਓ ਨਾ ਅਗਲੇ ਜਹਾਨ ਦਾ ਮੈਂ ਫਿਕਰ ਕੀਤਾ, ਉੱਕਾ ਰੱਬ ਨੂੰ ਮਨੋਂ ਵਸਾਰਿਆ ਸੀ। ਇਸ ਹਾਲ ਤੋਂ ਪਾਸੜੀ ਮਾਰ ਪੈ ਗਈ, ਇਹ ਖੁਸਿਆ ਤੇ ਉਹ ਹਾਰਿਆ ਸੀ। ਆ ਮਿਲਿਆ ਕੁਛ ਨਾ ਬਾਝ ਨਮੋਸ਼ੀਆਂ ਦੇ, ਹੋ ਦਾਮਨ ਹਿਰਸ ਤਮਾ ਨੇ ਬਹੁਤ ਪਸਾਰਿਆ ਸੀ। ਹੋ ਦਾਮਨ ਹਿਰਸ ਤਮਾ ਨੇ ਬਹੁਤ ਪਸਾਰਿਆ ਸੀ। ਕੁਛ ਹੱਥ ਨਹੀਂ ਆਉਂਦਾ ਬਾਝ ਨਮੋਸ਼ੀਆਂ ਦੇ, ਜਦ ਵਕਤ ਬੀਤ ਜਾਂਦਾ। ਕਿਉਂ ਸਾਡੇ ਦਾਮਨ ਤਮਾ ਵਾਲੇ ਦਾਮਨ ਤਾਂ ਲੋਭ ਵਾਲੇ ਦਾਮਨ ਸਾਡੇ ਬਹੁਤ ਅਸੀਂ ਪਸਾਰ ਕੇ ਬੈਠੇ ਆ। ਕਹਿੰਦਾ ਕਿਸੇ ਕੰਮ ਨਾ ਆਉਂਦੀਆਂ ਜੋ ਸ਼ੈਆਂ ਹੋਣ ਬਿਲਕੁਲ ਬੇਕਾਰ ਹਾਂ ਅਸੀਂ ਉਹੀਓ। ਕਿਸੇ ਕੰਮ ਨਾ ਆਉਂਦੀਆਂ ਜੋ ਸ਼ੈਆਂ ਹੋਣ ਬਿਲਕੁਲ ਬੇਕਾਰ ਹਾਂ ਅਸੀਂ ਉਹੀਓ। ਸੁੱਕੇ ਢੀਂਗਰਾਂ ਵਾਂਗ ਨੇ ਰੁੱਖ ਜਿਹੜੇ ਕਦੇ ਨਹੀਂ ਫਲਦਾਰ ਹਾਂ ਅਸੀਂ ਉਹੀਓ। ਜਿੰਨਾ ਤਗੜੀ ਪਕੜ ਕੇ ਸੰਜੀਦਗੀ ਦੀ, ਜਿਨ੍ਹਾਂ ਤਗੜੀ ਪਕੜ ਕੇ ਸੰਜੀਦਗੀ ਦੀ ਤੋਲ ਲਿਆ ਕਿਰਦਾਰ ਹਾਂ ਅਸੀਂ ਉਹੀਓ। ਕਣਕੇ ਖਾਕ ਦੇ ਤੁਛ ਨਾ ਚੀਜ਼ ਹੁੰਦੇ, ਨਹੀਂ ਕਿਸੇ ਸ਼ੁਮਾਰ ਹਾਂ ਅਸੀਂ ਉਹੀਓ। ਅਸੀਂ ਇਹ ਭੁੱਲ ਜਾਂਦੇ ਆ ਵੀ ਆਖਰ ਇਹ ਦੁਨੀਆ ਤੋਂ ਜਾਣਾ ਆ, ਅੱਗੇ ਜਾ ਕੇ ਰੱਬ ਦਾ ਨਾਮ ਹੀ ਸਾਡੇ ਕੰਮ ਆਉਣਾ ਆ। ਨੇ ਸਾਡੀ ਇੱਥੇ ਕਿਸੇ ਦੀ, ਕਹਿੰਦਾ ਤੇਰਾ ਚੰਮ ਵੀ ਕਿਸੇ ਨੇ ਕੰਮ ਆਉਣਾ ਤਾਂ ਪਸ਼ੂਆਂ ਦੇ ਹੱਡ ਵਿਕਦੇ, ਪਸ਼ੂਆਂ ਦੇ ਤਾਂ ਹੱਡ ਵੀ ਵਿਕਦੇ ਆ, ਚੰਮ ਵੀ ਵਿਕਦੇ ਆ। ਇਹ ਇਨਸਾਨ ਆ ਜਿਹੜਾ ਕਿਸੇ ਦੇ ਕੋਈ ਕੰਮ ਨਹੀਂ ਆਉਂਦਾ। ਫੱਕਰ ਇਸ ਗੱਲ ਤੋਂ ਦੂਰ ਹੋ ਜਾਂਦੇ ਆ, ਇਸੇ ਕਰਕੇ ਉਹ ਦੁਨੀਆ ਤੋਂ ਇੱਕ ਪਾਸਾ ਲੈ ਲੈਂਦੇ ਆ। ਕਹਿੰਦਾ ਮਨਾ ਹਿਰਸ ਤਮਾ ਦੇ ਆਖੇ ਲੱਗ, ਕਾਹਨੂੰ ਆਪਣਾ ਆਪ ਸਤਾਉਣਾ ਏ, ਭਲਾ ਕਾਸ ਨੂੰ ਆਪਣੇ ਮੋਢਿਆਂ ਤੇ ਇਹਨਾਂ ਚਿੰਤਾ ਦਾ ਭਾਰ ਉਠਾਉਣਾ ਏ। ਇਹ ਉਮਰ ਤਾਂ ਬਹੁਤ ਥੋੜੀ ਹੈ ਤੇਰੀ, ਲੋਭ ਮੋਹ ਨੂੰ ਕਿਉਂ ਵਧਾਉਣਾ ਏ? ਦੋ ਦਿਨਾਂ ਲਈ ਪਿੱਟਣੇ ਛੇੜ ਐਵੇਂ ਕਿਉਂ ਜ਼ਿੰਦਗੀ ਨੂੰ ਰੋਗ ਲਗਾਉਣਾ ਏ? ਇਸ ਦੁਨੀਆ ਤੇ ਆਏ ਆ, ਕੋਈ ਕੰਮ ਬੰਦਾ ਚੰਗਾ ਕਰ ਲੈਂਦਾ, ਕੋਈ ਰੱਬ ਦਾ ਨਾਮ, ਕੋਈ ਰੱਬ ਦਾ ਸਿਮਰਨ ਕਰਦਾ।
ਕੋਈ ਉਹਨੂੰ ਇੱਥੇ ਹੀ ਮਿਲ ਲੈਂਦਾ ਤਾਂ ਉਹ ਉਹ ਬੰਦਾ ਵਧੀਆ ਰਹਿ ਜਾਂਦਾ, ਪਰ ਇਹ ਆਮ ਦੁਨੀਆਦਾਰੀ ਦੇ ਬੰਦਿਆਂ ਦੇ ਵੱਸ ਦੀ ਗੱਲ ਨਹੀਂ। ਇਹ ਘਰ-ਬਾਰ ਮੋਹ ਪੰਜ ਬਕਾਰ ਛੱਡਣੇ ਪੈਂਦੇ ਆ ਰੱਬ ਨੂੰ ਪਾਉਣ ਲਈ, ਸੋਹਣੇ ਯਾਰ ਨੂੰ ਮਨਾਉਣ ਲਈ। ਕਹਿੰਦਾ ਤਮਾਂ ਦੇ ਚੋਗਿਆਂ ਨਾਲ ਸਨੇਹ ਤੈਨੂੰ, ਤਮਾਂ ਦੇ ਚੋਗਿਆਂ ਨਾਲ ਸਨੇਹ ਤੈਨੂੰ, ਚੋਗੇ ਓੜਨਾ ਕੰਮ ਖੁਆਰੀਆਂ ਦਾ। ਫੋਕੀ ਸਮਝ ਲੈ ਇਹ ਪਰਹੇਜ਼ਗਾਰੀ, ਦੂਜਾ ਨਾਂ ਹੈ ਇਹ ਮਕਾਰੀਆਂ ਦਾ। ਰਿਸ਼ਤਾ ਯਾਰ ਦੇ ਪਿਆਰ ਦਾ ਕਰੀ ਪੁਖਤਾ, ਰਿਸ਼ਤਾ ਯਾਰ ਦੇ ਪਿਆਰ ਦਾ ਕਰੇ ਪੁਖਤਾ, ਧਾਗਾ ਘੁੱਟ ਕੇ ਪਕੜ ਦਿਲਦਾਰੀਆਂ ਦਾ। ਮਗਰ ਤਸਬੀਹ, ਮਗਰ ਤਸਬੀਹਾਂ ਅਤੇ ਜਨੇਊ ਧੋਖਾ, ਇਹ ਜੱਬ ਹੈ ਦੁਨੀਆਦਾਰੀਆਂ ਦਾ। ਅਸੀਂ ਇਹ ਜੱਬ ਵਿੱਚ ਫਸੇ ਹੋਏ ਆ। ਲੋਕੀ ਹੱਥ 'ਚ ਤਸਬੀਹ ਫੜ ਲੈਂਦੇ ਆ, ਟੋਪੀਆਂ ਧਰ ਲੈਂਦੇ ਸਿਰਾਂ ਤੇ, ਪਰ ਇਹ ਗਲਾਂ 'ਚ ਜਨੇਊ ਪਾ ਲੈਂਦੇ, ਇਹ ਧੋਖਾ। ਅਸਲੀ ਜਨੇਊ ਰਵਿਦਾਸ ਮਹਾਰਾਜ ਨੇ ਪਾਏ ਸੀ, ਜਿਹੜੇ ਉਹਨੇ ਆਪਣੇ ਕੰਧੇ 'ਚ ਰੰਬੀ ਮਾਰ ਕੇ ਕੱਢ ਕੇ ਦਿਖਾਲਦੇ ਸੀਗੇ। ਉਹ ਅਸਲੀ ਚੀਜ਼ਾਂ ਮਹਾਂਪੁਰਸ਼ਾਂ ਦੀਆਂ, ਗੁਰੂਆਂ ਦੀਆਂ। ਬੰਦਾ ਉੱਥੇ ਤੱਕ ਪਹੁੰਚਣਾ ਬਹੁਤ ਔਖਾ। ਸਾਧ ਇਸੇ ਕਰਕੇ, ਫਕਰ ਇਸੇ ਕਰਕੇ ਦੁਨੀਆ ਤੋਂ ਇੱਕ ਪਾਸੇ ਹੋ ਕੇ ਬਹਿ ਜਾਂਦੇ ਆ, ਕਿਉਂ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਦੁਨੀਆ ਦੇ ਜਿਹੜੇ ਰਸਤੇ ਆ, ਇਹ ਰਸਤੇ ਪੂਰੇ ਗਾਂਹ ਤੱਕ ਜਾਣ ਵਾਲੇ ਰਸਤੇ ਨਹੀਂ ਹੈਗੇ। ਇਹਨਾਂ ਦਾ ਸਾਥ ਖਾਲੀ ਜਦ ਤੱਕ ਸਾਹ ਚੱਲਦੇ ਉਦੋਂ ਤੱਕ ਇਹਨਾਂ ਦਾ ਸਾਥ ਆ। ਜਦ ਬੰਦਾ ਪੂਰਾ ਹੋ ਜਾਂਦਾ, ਸਵਾਸਾਂ ਦੀ ਪੂੰਜੀ ਪੂਰੀ ਹੋ ਜਾਂਦੀ ਆ, ਤਾਂ ਬੰਦੇ ਦੀ ਦੌੜ ਫੇਰ ਕਬਰਾਂ ਤੱਕ, ਉੱਥੇ ਤੱਕ ਇਹ ਸਾਥ ਦਿੰਦੇ ਆ। ਉੱਥੇ ਜਾ ਕੇ ਸੰਸਕਾਰ ਕਰਕੇ ਮੁੜ ਕੇ ਫੇਰ ਆਪੋ ਆਪਣੇ ਕੰਮਾਂ ਕਾਰਾਂ 'ਚ। ਪਰ ਸਾਧੂ ਇਹ ਕੰਮਾਂ ਤੋਂ ਦੂਰ ਆ। ਸਾਧੂਆਂ ਨੂੰ ਇੱਥੇ, ਸਾਧੂਆਂ ਨੇ ਇੱਥੇ ਲੱਭ ਲਿਆ ਹੁੰਦਾ। ਉਹ ਦੁਨੀਆਦਾਰੀ ਸਾਥ ਅੱਧ ਬਾਟੇ ਛੱਡ ਜਾਏ, ਉਹ ਦੁਨੀਆ ਸਾਥ ਅੱਧ ਬਾਟੇ ਹੀ ਛੱਡ ਜਾਏ, ਆਖਰ ਤੱਕ ਨਾ ਕਿਸੇ ਦੀ ਯਾਰ ਹੋਵੇ। ਤੁਰ ਕੇ ਰੱਬ ਦੇ ਰਾਹ ਤੇ ਵੇਖ ਸਹੀ, ਉਹੀ ਅੰਤ ਤੇਰਾ ਮਦਦਗਾਰ ਹੋਵੇ। ਉਹ ਜੇਕਰ ਉਸ ਟਿਕਾਣੇ ਤੇ ਪੁੱਜਣਾ ਈ, ਉਹ ਜਿੱਥੇ ਬਸਦਾ ਤੇਰਾ ਦਿਲਦਾਰ ਹੋਵੇ। ਉਹ ਤੈਨੂੰ ਮੇਰਿਆ ਮਿੱਤਰਾ ਦੱਸਦਾ ਹਾਂ, ਤੁਰ ਕੇ ਰੱਬ ਦੇ ਰਾਹ ਦੀਦਾਰ ਹੋਵੇ।
ਇਹ ਰੱਬ ਦੇ ਰਾਹ ਤੇ ਤੁਰ ਕੇ ਫੇਰ ਰੱਬ ਦਾ ਦੀਦਾਰ ਹੁੰਦਾ, ਉਹਦਾ ਰੱਬ ਦਾ ਦੀਦਾਰ ਨਹੀਂ ਹੁੰਦਾ। ਆਪਣਾ ਆਪ ਝੁੱਗਾ ਫੂਕਣਾ ਪੈਂਦਾ। ਉਹ ਇਦਾਂ ਬਈ ਕਿਸੇ ਗਰੀਬ ਦੀ ਸਾਹਮਣੇ ਦੇਖਦੇ ਵੀ ਆ, ਪਰ ਸਾਤੋਂ ਕਿਸੇ ਗਰੀਬ ਦੀ ਮਦਦ ਨਹੀਂ ਹੁੰਦੀ। ਕਿਸੇ ਭੁੱਖੇ ਨੂੰ ਰੋਟੀ ਨਹੀਂ ਖਿਲਾ ਹੁੰਦੀ। ਕੋਈ ਕੋਈ ਮੰਗਤਾ ਦਰ ਤੇ ਆਉਂਦਾ ਤਾਂ ਅਸੀਂ ਉਹਨੂੰ ਵੀ ਝਟਕਾ ਮਾਰ ਦਿੰਨੇ ਆ ਵੀ ਬੜਾ ਸੋਹਣਾ ਆ, ਸਹੀ ਸਲਾਮਤ ਟੁੱਟੀਆਂ ਆ, ਮਿਹਨਤ ਕਰਕੇ ਖਾ। ਅਸੀਂ ਹਿਰਸ ਤਮਾਂ ਦੇ ਭਰੇ ਬੰਦੇ ਆ, ਪਰ ਰੱਬ ਦਾ ਪਤਾ ਨਹੀਂ ਵੀ ਕਿਹੜੇ ਪਾਸਿਓਂ ਆ ਜਾਂਦਾ, ਕਿਹੜੇ ਰੂਪ 'ਚ ਆ ਜਾਣਾ ਉਹਨੇ। ਸ਼ਾਇਰ ਕਹਿੰਦਾ ਬਈ ਇਸ ਜ਼ਿੰਦਗੀ ਦੇ ਵਿੱਚ ਕਿਸੇ ਦੁਖੀਏ, ਕਿਸੇ ਮਜਲੂਮ ਦੀ ਮਦਦ ਕਰਨੀ ਚਾਹੀਦੀ ਆ ਤਾਂ ਰੱਬ ਤੋਂ ਡਰਨਾ ਚਾਹੀਦਾ। ਭਲਾ ਬਈ ਕਿਵੇਂ ਬਿਆਨ ਕਰਦਾ ਸ਼ਾਇਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸੱਜਣਾ ਕਦੇ ਤਾਂ ਡਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸੱਜਣਾ ਕਦੇ ਤਾਂ ਡਰਿਆ ਕਰ। ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸੱਜਣਾ ਕਦੇ ਤਾਂ ਡਰਿਆ ਕਰ। ਦਾਤਾ ਦੀਆਂ ਬੇਪਰਵਾਹੀਆਂ ਤੋਂ ਹੋਏ ਬੇਪਰਵਾਹ ਡਰਿਆ ਕਰ। ਦਾਤਾ ਦੀਆਂ ਬੇਪਰਵਾਹੀਆਂ ਤੋਂ ਹੋਏ ਬੇਪਰਵਾਹ ਡਰਿਆ ਕਰ। ਹਰ ਦਮ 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 ਕਰਦਾ ਏ, ਦਮ ਦੇਣੇ ਨੇ ਦਮ ਭਰਿਆ ਕਰ। ਚਾਂਦੀ ਦੀਆਂ ਗਹਿਣ ਠੀਕਰੀਆਂ ਤੂੰ ਰਾਤ ਦਿਨੇ ਨਾ ਮਰਿਆ ਕਰ। ਚਾਂਦੀ ਦੀਆਂ ਗਹਿਣਾ, ਓ ਚਾਂਦੀ ਦੀਆਂ ਗਹਿਣ ਠੀਕਰੀਆਂ ਤੂੰ ਰਾਤ ਦਿਨੇ ਨਾ ਮਰਿਆ ਕਰ। ਉਹ ਪਲ ਵਿੱਚ ਜਲ ਥਲ, ਉਹ ਪਲ ਵਿੱਚ ਜਲ ਥਲ ਕਰ ਦਿੰਦਾ ਸਾਗਰ ਸੋਚ ਕੇ ਤਰਿਆ ਕਰ। ਉਹ ਪਲ ਵਿੱਚ ਜਲ ਥਲ ਕਰ ਦਿੰਦਾ ਏ ਸਾਗਰ ਸੋਚ ਕੇ ਤਰਿਆ ਕਰ। ਏ ਦੁਨੀਆ ਓਏ ਤਿਲਕਣ ਬਾਜੀ ਏ, ਪੈਰ ਸੋਚ ਸਮਝ ਕੇ ਧਰਿਆ ਕਰ। ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸਜਣਾ ਕਦੇ ਤਾਂ ਡਰਿਆ ਕਰ। ਉਹ ਜੇ ਤਖਤ ਬਿਠਾਉਂਦਾ ਏ, ਰਾਤ ਹੱਥ ਵੀ ਹੱਥ ਫੜਾਉਂਦਾ ਏ। ਉਹ ਜੇ ਤਖਤ ਬਿਠਾਉਂਦਾ ਏ, ਕਾਸੇ ਵੀ ਹੱਥ ਫੜਾਉਂਦਾ ਏ। ਮਲਮਲ ਦੇ ਕੂਲੇ ਕੱਪੜੇ ਚੋਂ ਤੰਦਾਂ ਦੇ ਸੱਪ ਲੜਾਉਂਦਾ ਏ। ਮਲਮਲ ਦੇ ਕੂਲੇ ਉਹ ਕੱਪੜੇ ਚੋਂ ਤੰਦਾਂ ਦੇ ਸੱਪ ਲੜਾਉਂਦਾ ਏ। ਰਕਸ਼ੇ ਦਾ ਹੰਬਿਆਂ ਕੁਲੀਆਂ ਨੂੰ ਉਹ ਸ਼ਾਹ ਸਵਾਰ ਬਣਾਉਂਦਾ ਏ। ਰਕਸ਼ੇ ਦਾ ਹੰਬਿਆਂ ਕੁਲੀਆਂ ਨੂੰ ਉਹ ਸ਼ਾਹ ਸਵਾਰ ਬਣਾਉਂਦਾ ਏ। ਗਧਿਆਂ ਦੀਆਂ ਛੰਟਾਂ ਪਾ ਪਾ ਕੇ ਸ਼ੇਰਾਂ ਨੂੰ ਘਾਹ ਖਵਾਉਂਦਾ ਏ। ਦੁਨੀਆ ਦੇ ਖੂਨ ਪਸੀਨੇ ਦੇ ਨਾਲ ਰਾਤ ਦਿਨੇ ਘੁੱਟ ਭਰਿਆ ਕਰ। ਦੁਨੀਆ ਦੇ ਖੂਨ, ਓ ਦੁਨੀਆ ਦੇ ਖੂਨ ਪਸੀਨੇ ਦੇ ਨਾਲ ਰਾਤ ਦਿਨੇ ਘੁੱਟ ਭਰਿਆ ਕਰ। ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸਜਣਾ ਕਦੇ ਤਾਂ ਡਰਿਆ ਕਰ। ਇਹ ਤੇਰੇ ਆਪਣੇ ਵਰਗਾ ਈ ਜਿਸ ਨੂੰ ਤੂੰ ਝਿੜਕੀ ਜਾਨਾ ਏ। ਰੱਬ ਨੂਰ ਇਹਦੇ ਚ ਵਸਦਾ ਏ, ਤੂੰ ਰੱਬ ਨੂੰ ਕਿਉਂ ਦਬਕਾਨਾ ਏ? ਇਸੇ ਦੇ ਪਿਓ ਦਾ ਕਰਮਾਇਆ ਈ ਜੋ ਅੰਦਰ ਵੜ ਵੜ ਖਾਨਾ ਏ। ਇਸੇ ਦੇ ਪਿਓ ਦਾ, ਓ ਇਸੇ ਦੇ ਪਿਓ ਦਾ ਕਰਮਾਇਆ ਈ ਜੋ ਅੰਦਰ ਵੜ ਵੜ ਖਾਨਾ ਏ। ਆਪਣੇ ਨੂੰ ਹੀਰਾ ਕਹਿ ਕਹਿ ਕੇ ਝੋਲੇ ਦੇ ਵਿੱਚ ਪਾਨਾ ਏ। ਆਪਣੇ ਨੂੰ ਹੀਰਾ, ਓ ਆਪਣੇ ਨੂੰ ਹੀਰਾ ਕਹਿ ਕਹਿ ਕੇ ਕਿਉਂ ਬੋਝੇ ਦੇ ਵਿੱਚ ਪਾਨਾ ਏ? ਕੁਦਰਤ ਦੀ ਇਸ ਅੰਗੂਰੀ ਨੂੰ ਪਸ਼ੂਆਂ ਵਾਂਗ ਨਾ ਚਰਿਆ ਕਰ। ਨਿਰਧਨ ਦੁਖੀਏ, ਓ ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸਜਣਾ ਕਦੇ ਤਾਂ ਡਰਿਆ ਕਰ। ਇਹ ਉਸ ਦਾਤਾ ਦੀ ਨਗਰੀ ਏ, ਜਿਸ ਨਗਰੀ ਵਿੱਚ ਵਸਦਾ ਏ। ਇਹ ਉਸ ਦਾਤਾ ਦੀ ਨਗਰੀ ਏ, ਤੂੰ ਜਿਸ ਨਗਰੀ ਵਿੱਚ ਵਸਦਾ ਏ। ਨਿਗਰਿਆ ਵੇਖ ਗੁਆਂਢੀ ਨੂੰ, ਨਿੱਤ ਹੁੱਬਦਾ ਏ, ਨਿੱਤ ਹੱਸਦਾ ਏ। ਬੂਹੇ ਤੇ ਆਏ ਫਕੀਰਾਂ ਨੂੰ ਭੁੱਖੇ ਨੰਗੇ ਦੱਸਦਾ ਏ। ਬੂਹੇ ਤੇ ਆਏ, ਓ ਬੂਹੇ ਤੇ ਆਏ ਫਕੀਰਾਂ ਨੂੰ ਭੁੱਖੇ ਨੰਗੇ ਤੂੰ ਦੱਸਦਾ ਏ। ਮਾੜੇ ਦੀਆਂ ਹੱਡੀਆਂ ਪੀਣਾ ਏ, ਤਗੜੇ ਦੀਆਂ ਤਲੀਆਂ ਚੱਸਦਾ ਏ। ਮਾੜੇ ਦੀਆਂ ਹੱਡੀਆਂ, ਓ ਮਾੜੇ ਦੀਆਂ ਹੱਡੀਆਂ ਪੀਣਾ ਏ, ਤਗੜੇ ਦੀਆਂ ਤਲੀਆਂ ਚੱਸਦਾ ਏ। ਤਗੜੇ ਦੀ ਜੇਕਰ ਜਰ ਲੈਣਾ, ਮਾੜੇ ਦੀ ਵੀ ਜਰਿਆ ਕਰ। ਤਗੜੇ ਦੀ ਜੇਕਰ ਜਰ ਲੈਣਾ ਤੂੰ, ਮਾੜੇ ਦੀ ਵੀ ਜਰਿਆ ਕਰ। ਨਿਰਧਨ ਦੁਖੀਏ, ਓ ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸੱਜਣਾ ਕਦੇ ਤਾਂ ਡਰਿਆ ਕਰ। ਜੇ ਤੂੰ ਬੰਦਾ ਤਾਂ ਮੈਂ ਵੀ ਬੰਦਾ, ਆਪਾਂ ਦੋਹਾਂ ਨੇ ਇੱਥੇ ਹੀ ਰਹਿਣਾ ਏ। ਜੇ ਤੂੰ ਬੰਦਾ ਤਾਂ, ਓ ਜੇ ਤੂੰ ਬੰਦਾ ਤਾਂ ਓ ਮੈਂ ਵੀ ਬੰਦਾ, ਆਪਾਂ ਦੋਹਾਂ ਨੇ ਇੱਥੇ ਰਹਿਣਾ ਏ। ਤੂੰ ਤਗੜਾ ਸਹੀ, ਮੈਂ ਮਾੜਾ ਸਹੀ, ਕੰਮ ਮਾੜਿਆਂ ਤਾਈਂ ਵੀ ਪੈਣਾ ਏ। ਤੂੰ ਤਗੜਾ ਸਹੀ, ਤੂੰ ਤਗੜਾ ਸਹੀ, ਮੈਂ ਮਾੜਾ ਸਹੀ, ਕੰਮ ਮਾੜਿਆਂ ਤਾਈਂ ਵੀ ਪੈਣਾ ਏ। ਤੇਥੇ ਉਹ ਗਲਦਾ, ਤੇਰੇ ਗਲ ਚੋਂ ਚਿੱਟਾ ਕੁੜਤਾ ਜੋ ਅਸੀਂ ਕੋਈ ਕਾਲਾ ਨਹੀਂ ਓ ਲੈਣਾ ਏ। ਮੈਂ ਮਿੱਟੀ ਤੇ ਤੂੰ ਵੀ ਮਿੱਟੀ, ਮਿੱਟੀ ਦੇ ਵਿੱਚ ਰਲਣਾ ਪੈਣਾ ਏ। ਮੈਂ ਮਿੱਟੀ ਤੇ ਤੂੰ ਵੀ ਮਿੱਟੀ, ਮਿੱਟੀ ਚ ਰਲਣਾ ਪੈਣਾ ਏ। ਮੈਂ ਮਿੱਟੀ ਤੇ, ਓ ਮੈਂ ਮਿੱਟੀ ਤੇ ਤੂੰ ਮਿੱਟੀ, ਮਿੱਟੀ ਵਿੱਚ ਰਲਣਾ ਪੈਣਾ ਏ। ਉਹ ਹਰ ਹਰ ਦੇ ਵਿੱਚ ਵਸਦਾ ਏ, ਤੂੰ ਹਰ ਤੋਂ ਬਿੱਲਿਆ ਡਰਿਆ ਕਰ। ਉਹ ਹਰ ਹਰ ਦੇ ਵਿੱਚ, ਉਹ ਹਰ ਹਰ ਦੇ ਵਿੱਚ ਵਸਦਾ ਤੂੰ ਹਰ ਤੋਂ ਬਿੱਲਿਆ ਡਰਿਆ ਕਰ। ਨਿਰਧਨ ਦੁਖੀਏ ਵੇ ਨਿਰਧਨ ਦੁਖੀਏ ਬੰਦੇ ਦਾ ਕਦੇ ਭਾਰ ਵੀ ਹੌਲਾ ਕਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਸੱਜਣਾ ਕਦੇ ਤੈਂ ਡਰਿਆ ਕਰ। ਰੱਬ ਦੀਆਂ ਬੇਪਰਵਾਹੀਆਂ ਤੋਂ ਤੂੰ ਸੱਜਣਾ ਕਦੇ ਤੈਂ ਡਰਿਆ ਕਰ। ਲਓ ਜੀ ਮਿਹਰਬਾਨ, ਸੂਫੀ Song ਅਗਰ ਤੁਹਾਨੂੰ ਪਸੰਦ ਆਉਂਦੇ ਤਾਂ ਇਹ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।